ਤਾਂ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, welcome ਕਰਦੇ ਤੁਹਾਡਾ ਇਸ ਵੀਡੀਓ ਦੇ ਵਿੱਚ। ਗੱਲ ਕਰਾਂਗੇ ਇੱਕ ਅਜਿਹੇ ਦੇਸ਼ ਦੀ ਜਿੱਥੇ ਪੈਸੇ ਨੂੰ ਰੇਹੜੀਆਂ ਤੇ ਰੱਖ ਕੇ ਬਾਜ਼ਾਰਾਂ ਦੇ ਵਿੱਚ ਵੇਚਿਆ ਜਾਂਦਾ ਹੈ। ਤੁਸੀਂ ਭਾਵੇਂ ਟਰੱਕ ਭਰ ਕੇ ਪੈਸਿਆਂ ਦਾ ਉੱਥੋਂ ਖਰੀਦ ਸਕਦੇ ਹੋ। ਤਾਂ ਦੋਸਤੋ, ਉਸ ਦੇਸ਼ ਦਾ ਨਾਮ ਹੈ somaliland। ਇਸ ਦੇਸ਼ ਦੇ ਵਿੱਚ ਤੁਹਾਨੂੰ ਆਮ ਹੀ ਬਾਜ਼ਾਰਾਂ ਦੇ ਵਿੱਚ ਪੈਸਾ ਵਿਕਦਾ ਦਿਖਾਈ ਦੇਵੇਗਾ। ਜਿਵੇਂ ਕਿ ਇੰਡੀਆ ਦੇ ਵਿੱਚ ਫਲ ਸਬਜ਼ੀਆਂ ਦੀਆਂ ਰੇਹੜੀਆਂ ਲੱਗੀਆਂ ਹੁੰਦੀਆਂ ਨੇ, ਉੱਥੇ ਇਸ ਤਰ੍ਹਾਂ ਪੈਸੇ ਦੀਆਂ ਰੇਹੜੀਆਂ ਲੱਗੀਆਂ ਹੁੰਦੀਆਂ ਨੇ ਤੇ ਵੱਡੇ ਵੱਡੇ ਬੰਡਲ ਬਣਾ ਕੇ ਪੈਸੇ ਨੂੰ ਵੇਚਿਆ ਜਾਂਦਾ ਹੈ। ਦੋਸਤੋ, ਅਜਿਹਾ ਕਿਉਂ ਹਾਂ, ਦੱਸਦੇ ਹਾਂ ਆਪਾਂ ਤੁਹਾਨੂੰ ਅੱਗੇ ਇਸ ਵੀਡੀਓ ਦੇ ਵਿੱਚ। ਤੁਸੀਂ ਸਾਡੇ ਸਪੋਰਟ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਜਿਹੜਾ ਪੈਸਾ ਹੁੰਦਾ ਹੈ ਉਹ ਕਿਸੇ ਵੀ ਦੇਸ਼ ਦੀ ਇਕਨੋਮੀ ਦੀ ਜੜ ਹੁੰਦਾ ਹੈ। ਇੰਡੀਆ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਦੋਸਤੋ, ਪੈਸੇ ਨੂੰ ਬਹੁਤ ਜ਼ਿਆਦਾ ਸਿਕਿਉਰਿਟੀ ਟਾਈਟ ਰੱਖਿਆ ਜਾਂਦਾ ਹੈ। ਜੇਕਰ ਤੁਸੀਂ ਕਿਸੇ ਬੈਂਕ ਦੇ ਵਿੱਚ ਜਾਓਗੇ ਤਾਂ ਤੁਹਾਨੂੰ ਉੱਥੇ ਬਹੁਤ ਜ਼ਿਆਦਾ ਸਿਕਿਉਰਿਟੀ ਦਾ ਸਾਹਮਣਾ ਕਰਨਾ ਪਵੇਗਾ। ਪਰ ਇਸ ਦੇਸ਼ ਦੇ ਵਿੱਚ ਅਜਿਹਾ ਕਿਉਂ ਹੈ ਕਿ ਇਸ ਦਾ ਜਿਹੜਾ ਪੈਸਾ ਹੈ ਬਾਜ਼ਾਰਾਂ ਦੇ ਵਿੱਚ ਰੱਦੀ ਦੀ ਤਰ੍ਹਾਂ ਵਿਕਦਾ ਹੈ ਜਾਂ ਰੁਲਦਾ ਹੈ ਸੜਕਾਂ ਦੇ ਉੱਪਰ? ਇਸ ਨੂੰ ਜਾਣਨ ਦੇ ਲਈ ਆਪਾਂ ਨੂੰ ਇਸ ਦੇਸ਼ ਦੇ ਇਤਿਹਾਸ ਤੇ ਨਜ਼ਰ ਮਾਰਨੀ ਪਵੇਗੀ। ਤਾਂ ਦੋਸਤੋ, ਗੱਲ ਹੈ 1991 ਦੀ। ਇੱਕ ਯੁੱਧ ਦੇ ਦੌਰਾਨ ਇਹ ਜਿਹੜਾ ਦੇਸ਼ ਹੈ ਸੋਮਾਲੀਆ ਤੋਂ ਅਲੱਗ ਹੋਇਆ ਸੀ ਤੇ ਉਦੋਂ ਦੇ ਹੀ ਇਹ ਜਿਹੜਾ ਦੇਸ਼ ਹੈ ਆਪਣੇ ਆਪ ਨੂੰ ਸੁਤੰਤਰ ਸਮਝਣ ਲੱਗ ਗਿਆ। ਇਸ ਦੀ 40 ਲੱਖ ਦੀ ਆਬਾਦੀ ਹੈ। ਉਹ ਸਾਰੇ ਦੇ ਸਾਰੇ ਲੋਕ ਇਹ ਸਮਝਦੇ ਨੇ ਕਿ ਇਹ ਸਾਡਾ ਅਲੱਗ ਦੇਸ਼ ਹੈ ਤੇ ਇਹ ਅਸੀਂ ਇਸ ਦੇਸ਼ ਦੇ ਵਿੱਚ ਸੁਤੰਤਰ ਹਾਂ। ਤੇ ਇਸ ਕਰਕੇ ਦੋਸਤੋ, ਇਸ ਦੇਸ਼ ਨੂੰ ਹਜੇ ਤੱਕ ਕਿਸੇ ਵੀ ਦੇਸ਼ ਤੋਂ ਮਾਨਤਾ ਜਿਹੜੀ ਉਹ ਨਹੀਂ ਮਿਲੀ ਹੈ ਤੇ ਇੱਥੇ ਸਰਕਾਰੀ ਸਿਸਟਮ ਜਿਹੜਾ ਉਹ ਨਾ ਦੇ ਬਰਾਬਰ ਹੀ ਹੈ। ਔਰ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਦੋਸਤੋ ਕਿ ਇੱਥੇ ਜਿਹੜਾ ਬੈਂਕ ਜਾਂ ATM system ਵੀ ਨਾ ਦੇ ਬਰਾਬਰ ਹੀ ਹਨ। ਇੱਥੇ ਦੋਸਤੋ ਤੁਸੀਂ ਪੈਸੇ ਨੂੰ ਇਦਾਂ ਹੀ ਵੇਚ ਜਾਂ ਖਰੀਦ ਸਕਦੇ ਹੋ। ਦੋਸਤੋ, ਜੇਕਰ ਤੁਸੀਂ ਅਮਰੀਕਾ ਦੇ $1 ਨੂੰ ਇੱਥੇ ਐਕਸਚੇਂਜ ਕਰਾਉਣਾ ਹੋਵੇ ਤਾਂ ਤੁਸੀਂ $1 ਦੇ ਬਦਲੇ ਇੱਥੋਂ ਦੇ 8500 ਤੋਂ 9000 ਸੀਲਿੰਗ ਖਰੀਦ ਸਕਦੇ ਹੋ। ਔਰ ਦੋਸਤੋ, ਜੇਕਰ ਤੁਸੀਂ $10 ਐਕਸਚੇਂਜ ਕਰਾਉਣੇ ਹੋਣ ਅਮਰੀਕਾ ਦੇ ਇੱਥੇ ਤਾਂ ਤੁਹਾਨੂੰ ਕਿਲੋਆਂ ਦੇ ਹਿਸਾਬ ਨਾਲ ਪੈਸਾ ਦਿੱਤਾ ਜਾਵੇਗਾ। ਔਰ ਦੋਸਤੋ, ਜੇਕਰ ਤੁਸੀਂ ਇਸ ਦੇਸ਼ ਦੇ ਵਿੱਚ ਗਹਿਣੇ ਬਣਵਾਉਣੇ ਹੋਣ ਤਾਂ ਤੁਹਾਨੂੰ ਰੇਹੜੀ ਭਰ ਕੇ ਉੱਥੇ ਦੇਣੀ ਪਵੇਗੀ ਤੇ ਫਿਰ ਤੁਹਾਨੂੰ ਗਹਿਣੇ ਬਣਾ ਕੇ ਦਿੱਤੇ ਜਾਣ। ਤਾਂ ਦੋਸਤੋ, ਜੇਕਰ ਇਸ ਦੇਸ਼ ਦੇ ਵਿੱਚ ਕਿਸੇ ਨੇ ਸਿਗਰਟ ਖਰੀਦਣੀ ਹੋਵੇ ਤਾਂ ਉਸ ਨੂੰ 500 ਸੀਲਿੰਗ ਜਾਂ 1000 ਸੀਲਿੰਗ ਦੇਣਾ ਪਵੇਗਾ, ਕਿਉਂਕਿ ਇਸ ਦੇਸ਼ ਦੀ ਕਰੰਸੀ ਦੇ ਵਿੱਚ ਸਿਰਫ ਇਹੀ ਦੋ ਨੋਟ ਨੇ, ਹੋਰ ਕੋਈ ਵੀ ਕਰੰਸੀ ਇਹਨਾਂ ਨੇ ਨਹੀਂ ਬਣਾਈ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਿਵੇਂ ਆਪਾਂ ਕਿਲੋ 2 ਕਿਲੋ ਸਬਜ਼ੀ ਲੈਂਦੇ ਹਾਂ ਬਾਜ਼ਾਰ ਦੇ ਵਿੱਚੋਂ ਤੇ ਉਸ ਲਈ ਆਪਾਂ 50 ਜਾਂ 100 60 ਰੁਪਏ ਦਿੰਦੇ ਹਾਂ, ਇੱਥੇ ਅਜਿਹਾ ਨਹੀਂ ਹੈ। ਜੇਕਰ ਆਪਾਂ ਨੂੰ ਕਿਲੋ 2 ਕਿਲੋ ਸਬਜ਼ੀ ਇੱਥੋਂ ਦੇ ਬਾਜ਼ਾਰ ਚੋਂ ਲੈਣੀ ਪਵੇ ਤਾਂ ਆਪਾਂ ਨੂੰ ਘੱਟੋ ਘੱਟ ਨੋਟਾਂ ਦੀ ਇੱਕ ਗੱਡੀ ਦੇਣੀ ਪਵੇਗੀ, ਯਾਨੀ ਕਿ ਸੋਮਾਲੀਲੈਂਡ ਸੀਲਿੰਗ ਦੀ ਇੱਕ ਗੱਡੀ ਆਪਾਂ ਨੂੰ ਦੇਣੀ ਪਵੇਗੀ ਤੇ ਫਿਰ ਆਪਾਂ ਕਿਲੋ 2 ਕਿਲੋ ਸਬਜ਼ੀ ਲੈ ਸਕਦੇ ਹਾਂ। ਦੋਸਤੋ, ਦੱਸ ਦਈਏ ਕਿ ਇੱਥੋਂ ਦੇ ਲੋਕ ਜਿਹੜੇ ਨੇ ਉਹ ਬਹੁਤ ਜ਼ਿਆਦਾ ਗਰੀਬ ਨੇ। ਇਹਨਾਂ ਦਾ ਜਿਹੜਾ ਸਿਸਟਮ ਹੈ ਜਾਂ ਕਹਿ ਲਈਏ ਕਿ ਆਪਾਂ ਆਰਥਿਕ ਵਿਵਸਥਾ ਜਿਹੜੀ ਇਹਨਾਂ ਦੀ ਉਹ ਬਹੁਤੀ ਜ਼ਿਆਦਾ ਠੀਕ ਨਹੀਂ ਹੈ। ਇਹ ਜਿਹੜਾ ਊਠਾਂ ਦਾ ਨਿਰਯਾਤ ਕਰਦੇ ਨੇ ਤੇ ਪੂਰੇ ਦੇਸ਼ ਨੂੰ ਚਲਾਉਣ ਦੇ ਲਈ ਇਹਨਾਂ ਦੇ ਕੋਲੇ ਆਰਥਿਕ ਵਿਵਸਥਾ ਜਿਹੜੀ ਹੈ ਉਹ ਬਿਲਕੁਲ ਉਚਿਤ ਨਹੀਂ ਹੈ ਤੇ ਇਸ ਲਈ ਦੋਸਤੋ ਇਹ ਜਿਹੜੇ ਲੋਕ ਹਨ ਬਹੁਤ ਜ਼ਿਆਦਾ ਗਰੀਬੀ ਦਾ ਸਾਹਮਣਾ ਕਰਦੇ ਹਨ। ਦੋਸਤੋ, ਹੁਣ ਤੁਹਾਨੂੰ ਦੱਸਦੇ ਹਾਂ somaliland ਦੇਸ਼ ਦੀ ਇੱਕ ਵੱਡੀ ਖਾਸੀਅਤ।
ਜਿੱਥੇ ਕਿ ਇੰਡੀਆ ਵਰਗੇ ਦੇਸ਼ ਕਦੋਂ ਦੇ ਜਦੋਜਹਿਦ ਕਰ ਰਹੇ ਨੇ ਕੈਸ਼ਲੈਸ ਸਿਸਟਮ ਚਲਾਉਣ ਦੀ, ਉੱਥੇ somaliland ਵਰਗੇ ਦੇਸ਼ ਪਿਛਲੇ ਕੁਝ ਸਾਲਾਂ ਤੋਂ ਕੈਸ਼ਲੈਸ ਹੋ ਚੁੱਕੇ ਨੇ। ਬਿਲਕੁਲ ਇੱਥੋਂ ਦੇ 90% ਆਬਾਦੀ ਕੈਸ਼ਲੈਸ ਹੈ ਤੇ ਇਹ ਫੋਨ ਰਾਹੀਂ ਪੇਮੈਂਟ ਕਰਨਾ ਹੀ ਪਸੰਦ ਕਰਦੇ ਨੇ, ਕਿਉਂਕਿ ਦੋਸਤੋ ਇਹਨਾਂ ਦੀ ਜਿਹੜੀ ਕਰੰਸੀ ਹੈ ਉਸ ਦਾ ਡੀਵੋਲੂਏਸ਼ਨ ਹੋ ਚੁੱਕਾ ਹੈ ਤੇ ਇਹਨਾਂ ਦੀ ਜਿਹੜੀ ਕਾਗਜ਼ੀ ਕਰੰਸੀ ਹੈ ਉਹ ਹੁਣ ਬਿਲਕੁਲ ਰੱਦੀ ਦੇ ਵਿੱਚ ਬਦਲ ਗਈ ਹੈ। ਜਿਹੜੀ ਕਾਗਜ਼ੀ ਕਰੰਸੀ ਹੈ ਉਸ ਨੂੰ ਟੂਰਿਜ਼ਮ ਹੀ ਖਰੀਦਦੇ ਹਨ ਤੇ ਉੱਥੋਂ ਦੇ ਕੁਝ ਲੋਕ ਵੀ ਸ਼ਾਇਦ ਖਰੀਦਦੇ ਹੋਣ। ਨਾਲ ਹੀ ਦੋਸਤੋ ਤੁਹਾਨੂੰ ਦੱਸ ਦਈਏ ਕਿ ਇੱਥੇ ਜਿਹੜੇ ਕੁਝ ਬੀਚ ਵੀ ਸਥਿਤ ਹਨ ਜਿਨ੍ਹਾਂ ਤੇ ਟੂਰਿਜ਼ਮ ਆਉਂਦੇ ਹਨ ਤੇ ਨਾਲ ਹੀ ਇਹਨਾਂ ਦੀ ਕਮਾਈ ਦਾ ਕੁਝ ਸਾਧਨ ਵੀ ਉੱਥੋਂ ਬਣ ਜਾਂਦਾ ਹੈ। ਤੇ ਨਾਲ ਹੀ ਇੱਥੇ ਬਹੁਤ ਡੂੰਘੀਆਂ ਤੇ ਗਹਿਰੀਆਂ ਸੁਰੰਗਾਂ ਹਨ ਜਿਨ੍ਹਾਂ ਦੇ ਵਿੱਚ ਖੋਜਾਂ ਹੁੰਦੀਆਂ ਨੇ ਤੇ ਖੋਜਕਰਤਾ ਵੀ ਇਸ ਦੇਸ਼ ਦੇ ਵਿੱਚ ਚੱਕਰ ਲਗਾਉਂਦੇ ਰਹਿੰਦੇ ਹਨ। ਦੋਸਤੋ, ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਣਾ ਹੈ ਔਰ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ।